ਸਭ ਤੋਂ ਪਹਿਲਾਂ ਤਾਂ ਸਾਰੇ ਵੀਰਾਂ ਨੂੰ, ਦੇਸ਼ ਵਿਦੇਸ਼ ਦੀ ਸੰਗਤ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਆਪਣਾ ਵਲੋਗ ਚੈਨਲ ਆ, ਆਪਾਂ ਵੱਖ-ਵੱਖ ਟੌਪਿਕਾਂ ਵਿਸ਼ਿਆਂ ਬਾਰੇ ਜਾਣਕਾਰੀ ਦਿੰਦੇ ਆ ਵੀ ਜਿਹੜੀ ਚੰਗੀ ਗੱਲ ਚੰਗੀ ਸੁਣਨ ਨੂੰ ਮਿਲੇ, ਹਰ ਕਿਸੇ ਦੇ ਕੰਨ ਵਿੱਚ ਚੰਗੀ ਸੁਣਨ ਨੂੰ ਪਵੇ। ਜਿੱਦਾਂ ਖੇਡਾਂ, ਨਸ਼ਿਆਂ, ਆਪਾਂ ਹ- ਹਰ ਚੀਜ਼ ਬਾਰੇ ਡਿਬੇਟ ਕਰਦੇ ਆ ਵੀ ਆਪਣਾ ਬਰੋਡਕਾਸਟ ਹੈ ਇਹ ਆ। ਅੱਜ ਆਪਣਾ ਆਪਣਾ ਅੱਜ ਵਿਸ਼ਾ ਵੀ ਪੁਰਾਣੀਆਂ ਰੀਤੀ ਰਿਵਾਜ, ਆਪਣਾ ਰਹਿਣ ਸਹਿਣ, ਖਾਣ ਪੀਣ, ਸੱਭਿਆਚਾਰ ਬਾਰੇ। ਪੁਰਾਣੀਆਂ ਚੀਜ਼ਾਂ ਨੂੰ ਆਪਾਂ ਭੁੱਲਦੇ ਜਾ ਰਹੇ ਹਾਂ, ਨਵੀਆਂ ਵਿਰਾਸਤਾਂ ਨੂੰ, ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਹਾਂ ਆਪਾਂ ਨਾ। ਇਹ ਚੀਜ਼ਾਂ ਬਾਰੇ ਅੱਜ ਆਪਾਂ ਨੌਲੇਜ ਇਕੱਠੀ ਕਰਨੀ ਹੈ ਵੀ ਪੁਰਾਣੀਆਂ ਚੀਜ਼ਾਂ, ਜਦੋਂ ਬੰਦੇ ਖਾਣ ਪੀਣ ਪੁਰਾਣਾ, ਪੁਰਾਣਾ ਸੱਭਿਆਚਾਰ, ਪੁਰਾਣੀਆਂ ਸਾਰੀਆਂ ਟੌਪਿਕਾਂ ਬਾਰੇ ਨਿੱਕੀ ਤੋਂ ਨਿੱਕੀ ਗੱਲ ਆਪਾਂ ਅੱਜ ਆਪਾਂ ਵਿਸ਼ੇ ਬਾਰੇ ਬੋਲਣਾ। ਜਿੱਦਾਂ ਆਪਣੇ ਨਾਲ ਅ- ਅੰਕਲ ਹਰਦੀਪ ਸਿੰਘ ਆ ਜੋ ਬ- ਟਰੱਕ ਡਰਾਈਵਰ ਨੇ ਪੱਟੀ 'ਚ, ਪੱਟੀ ਦੇ ਵਸਨੀਕ ਹਨ ਤੇ ਮੈਂ ਵੀ ਦਾਸ ਵੀ ਪੱਟੀ ਦਾ ਹੀ ਆ। ਇਹਨਾਂ ਤੋਂ ਥੋੜ੍ਹੀ ਜਿਹੀ ਆਪਾਂ ਨੌਲੇਜ ਇਕੱਠੀ ਕਰਦੇ ਹਾਂ ਵੀ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਬਾਰੇ ਦੱਸੋ, ਕਿਉਂਕਿ ਇਹ ਯੰਗ ਵੇਲੋਂ ਯੰਗ ਲੱਗਦੇ ਆ ਸੱਠ ਸੱਤਰ ਦੀ ਉਮਰ 'ਚ ਵੀ। ਪੁਰਾਣੀਆਂ ਖੁਰਾਕਾਂ, ਪੁਰਾਣੀ ਪੁਰਾਣੀਆਂ ਚੀਜ਼ਾਂ ਬਾਰੇ ਆਪਾਂ ਨੌਲੇਜ ਇਕੱਠੀ ਕਰਨੀ। ਅੰਕਲ ਹਰਦੀਪ ਸਿੰਘ, ਮਾੜਾ ਜਿਹਾ ਦੱਸੋ ਵੀ ਪੁਰਾਣੀਆਂ ਚੀਜ਼ਾਂ ਬਾਰੇ ਅੱਜ ਕੱਲ੍ਹ ਜਿਹੜੇ ਯੰਗ ਮੁੰਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਪੁਰਾਣੇ ਬੰਦੇ ਜਿਹੜੇ ਆ, ਉਦੋਂ ਪੁਰਾਣਾ ਯੁੱਗ ਜਿਹੜਾ ਉਹ ਬਹੁਤ ਵਧੀਆ ਯੁੱਗ ਸੀਗਾ ਉਦੋਂ ਵੀ। ਅਤੇ ਅਸੀਂ ਜਾ ਕੇ ਸੱਥਾਂ ਸੁੱਥਾਂ ਦੇ ਵਿੱਚ ਬਹਿੰਦੇ ਹੁੰਦੇ ਸੀ, ਸਾਰੇ ਭੈਣ ਭਰਾ ਇੱਕ ਦੂਜੇ ਦੇ ਦੁੱਖ ਸੁੱਖ ਫੋਲਦੇ ਸੀ। ਹਰ ਇੱਕ ਵੀਰ ਭਰਾ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦਾ ਸੀ, ਬਹੁਤ ਵਧੀਆ ਟਾਈਮ ਹੁੰਦਾ ਸੀ। ਅਤੇ ਤੁਰ ਕੇ ਹੀ ਸਕੂਲੇ ਆਉਂਦੇ ਹੁੰਦੇ ਸੀ, ਤੁਰ ਕੇ ਹੀ ਸਕੂਲੋਂ ਜਾਂਦੇ ਹੁੰਦੇ ਸੀ। ਕਦੇ ਕਦੇ ਸਾਨੂੰ ਸਾਈਕਲ ਮਿਲ ਜਾਣਾ, ਫਿਰ ਅਸੀਂ ਸਾਈਕਲ 'ਤੇ ਚੱਲ ਜਾਣਾ।
ਹਾਂਜੀ
ਅਤੇ ਮੁੜ ਕੇ ਜੀ ਉਸ ਟਾਈਮ ਫਿਰ ਬੱਸਾਂ ਚੱਲ ਪਈਆਂ, ਫਿਰ ਬੱਸਾਂ 'ਤੇ ਜਾਣ ਆਉਣ ਚਾਲੂ ਹੋ ਗਿਆ। ਕੋਈ ਚਵਾਨੀ ਧੇਲੀ ਕਿਰਾਇਆ ਹੁੰਦਾ ਸੀ। ਅੱਜ ਦੇ ਯੁੱਗ ਵਿੱਚ ਕਿਰਾਇਆ ਜਿਹੜਾ ਬਹੁਤ ਜ਼ਿਆਦਾ ਵੱਧ ਚੁੱਕਾ ਵਾ ਕਿ ਜਿਹੜਾ ਗਰੀਬ ਬੰਦਾ ਵਾ ਉਹ ਕਿਸੇ ਬੱਸ 'ਤੇ ਜਾਂ ਕਿਸੇ ਕਿਸੇ ਸਾਧਨ 'ਤੇ ਨਹੀਂ ਜਾ ਸਕਦਾ।
ਹਾਂਜੀ
ਇਸ ਕਰਕੇ ਫਿਰ ਨਵੇਂ ਯੁੱਗ ਵੀ ਵੈਸੇ ਫਾਇਦੇ ਵੀ ਬਹੁਤ ਹੋਏ ਆ, ਪਰ ਘਾਟੇ ਵੀ ਬਹੁਤ ਪੈ ਪੈਣ ਡਏ ਦੁਨੀਆ ਨੂੰ।
ਹਾਂਜੀ
ਵੀ ਫਾਇਦੇ ਵੀ ਇਹ ਆ ਵੀ ਚਲੋ ਅੱਜ ਦੇ ਯੁੱਗ ਦੇ ਵਿੱਚ ਸਾਇੰਸ ਯੁੱਗ ਆ ਗਿਆ ਵਾ, ਜਿਹਦੇ ਵਿੱਚ ਬਹੁਤ ਵਧੀਆ ਵਧੀਆ ਟੈਕਨੋਲੋਜੀਆਂ ਆ ਗਈਆਂ ਵਾ, ਵੀ ਹਰ ਇੱਕ ਕੰਮ ਵਧੀਆ ਚੱਲਦਾ ਵਾ।
ਹਾਂਜੀ ਹਾਂਜੀ ਜੀ
ਅਤੇ ਜਿਸ ਤਰ੍ਹਾਂ ਕਿ ਅਸੀਂ ਹੁਣ ਚਲੋ ਟਰੱਕ ਡਰਾਈਵਰ ਆ ਅਤੇ ਅਸੀਂ ਬਾਹਰ ਅੰਦਰ ਜਾਂਦੇ ਹਾਂ ਅਤੇ ਹੁਣ ਸਾਨੂੰ ਵੀ ਬਹੁਤ ਫਾਇਦਾ ਹੋ ਗਿਆ ਵਾ ਵੀ ਅਸੀਂ ਫੋਨ ਦੇ ਉੱਤੇ ਹੀ ਆਪਦਾ ਵੇਖ ਲਈਦਾ ਵੀ ਆਹ ਸ਼ਹਿਰ, ਆਹ ਗਲੀ ਜਾਣਾ ਵਾ।
ਹਾਂਜੀ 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 ਹਾਂਜੀ
ਅਤੇ ਜੇ ਬਾਈ ਚਾਂਸ ਕਿਤੇ ਗਲਤ ਰਾਹ ਹੋਵੇ ਤਾਂ ਉਸੇ ਵੇਲੇ ਸਾਨੂੰ ਜਿਹੜਾ ਵਾ ਨੈੱਟ ਦੱਸ ਦਿੰਦਾ ਵੀ ਆਹ ਤੁਸੀਂ ਗਲਤ ਜਾ ਰਹੇ ਜੇ, ਆਹ ਤੁਸੀਂ ਸਹੀ ਜਾ ਰਹੇ ਜੇ।
ਹਾਂਜੀ
ਅਤੇ ਜੇ ਆਪਾਂ ਇਸ ਨੈੱਟ ਨੂੰ ਚੰਗੀ ਤਰ੍ਹਾਂ ਯੂਜ਼ ਕਰਾਂਗੇ, ਗਲਤ ਪਾਸੇ ਨਾ ਲਵਾਂਗੇ, ਤਾਂ ਸਾਨੂੰ ਬਹੁਤ ਇਹਦੇ ਫਾਇਦੇ ਵੀ ਆ। ਅਤੇ ਜੇ ਆਪਾਂ ਲਾਵਾਂਗੇ ਗਲਤ ਪਾਸੇ ਤਾਂ ਫਿਰ ਤਾਂ ਇਹਦੇ ਗਲਤ ਹੀ ਹੋਣੇ ਆ।
ਹਾਂਜੀ
ਅਤੇ ਸੋ ਅਸੀਂ ਤਾਂ ਭੈਣ ਭਰਾਵਾਂ ਨੂੰ ਇਹੋ ਹੀ ਸਾਰਾ ਆਉਂਦੇ ਹਾਂ ਵੀ ਸਾਰੇ ਵੀਰਾਂ ਨੂੰ ਚੰਗਾ ਚੰਗਾ ਵਧੀਆ ਵਧੀਆ ਹਰ ਇੱਕ ਚੰਗਾ ਤਰੀਕਾ ਸੋਚਣਾ ਚਾਹੀਦਾ ਵਾ ਵੀ ਜੇ ਕਿਸੇ ਨੂੰ ਵੀ ਕੋਈ ਇਹਦੇ ਬਾਰੇ ਕੋਈ ਗਲਤ ਕੰਮ ਕਰੀਏ ਤਾਂ ਉਹਦਾ ਮੁੜ ਕੇ ਸਜ਼ਾਵਾਂ ਹੀ ਮਿਲਦੀਆਂ ਹੈ।
ਅਤੇ ਸ਼ਾਇਦ ਜਿਹੜਾ ਨੈੱਟ ਆ, ਨੈੱਟ ਬਹੁਤ ਵਧੀਆ ਚੀਜ਼ ਆ ਅਤੇ ਆਪਾਂ ਨੂੰ ਸਾਇੰਸ ਦਾ ਵੀ ਕਿੰਨਾ ਯੁੱਗ ਆ ਅਤੇ ਹਰ ਇੱਕ ਸਾਇੰਸ ਬਾਰੇ ਵੀ ਟੈਕਨੋਲੋਜੀ ਮਿਲਦੀ ਆ। ਜੇ ਆਪਾਂ ਪੜ੍ਹਾਈ ਕਰੀਏ ਤਾਂ ਆਪਾਂ ਹਰ ਇੱਕ ਮੁਲਕ ਦਾ ਜਿਹੜਾ ਵਾ, ਹਰ ਇੱਕ ਮੁਲਕ ਦੀ ਬੋਲੀ ਸਿੱਖ ਸਕਦੇ ਹਾਂ, ਜਿਵੇਂ ਕਿ ਆਸਟ੍ਰੇਲੀਆ ਦੀ ਇੰਗਲਿਸ਼ ਜਾਂ ਕਨੇਡਾ ਦੀ ਜਾਂ ਹੋਰ ਕੋਈ, ਇਹ ਸਾਰੀਆਂ ਬੋਲੀਆਂ ਆਪਾਂ ਸਿੱਖ ਸਕਦੇ ਹਾਂ। ਅਤੇ ਜੇ ਆਪਾਂ ਇਹਨੂੰ ਗਾਣੇ ਸੁਣੀ ਜਾਵਾਂਗੇ ਜਾਂ ਆਪਾਂ ਭੈੜੀਆਂ ਚੰਗੀਆਂ ਫਿਲਮਾਂ ਹੀ ਵੇਖੀ ਜਾਵਾਂਗੇ ਤਾਂ ਫਿਰ ਇਹਦਾ ਕੋਈ ਗਲਤ ਇਸਤੇਮਾਲ ਵੀ ਹੋ ਸਕਦਾ ਵਾ ਅਤੇ ਇਹਦੇ ਆਪਾਂ ਨੂੰ ਸਜ਼ਾਵਾਂ ਵੀ ਮਿਲ ਸਕਦੀਆਂ। ਇਸ ਕਰਕੇ ਵੈਸੇ ਕੰਮ ਤਾਂ ਆਪਾਂ ਨੂੰ ਸਹੀ ਕਰਨਾ ਚਾਹੀਦਾ, ਕਿਉਂ ਭਾਅ ਜੀ?
ਹਾਂਜੀ ਹਾਂਜੀ
ਅਤੇ ਜੇ ਆਪਾਂ ਇਹਨੂੰ ਗਲਤ ਯੂਜ ਕਰਾਂਗੇ ਤਾਂ ਫਿਰ ਗਲਤ ਹੀ ਇਹਦੀ ਸਜ਼ਾਵਾਂ ਮਿਲਣੀਆਂ।
ਹਾਂਜੀ।
ਅਤੇ ਬਾਕੀ ਇਹਦੇ ਬਾਰੇ ਤੁਸੀਂ ਵੀ ਜਾਣਕਾਰੀ ਪਾਓ ਕਿਹੋ ਜਿਹੀ ਆ।
ਵੇਖੋ, ਅੰਕਲ ਹਰਦੀਪ ਸਿੰਘ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਆ ਵੀ ਕਿੰਨਾ ਪਿਆਰ ਹੁੰਦਾ ਸੀ ਪੁਰਾਣੇ ਜ਼ਮਾਨੇ 'ਚ। ਵੇਖੋ ਪੰਜ ਛੇ ਭਰਾ, ਹੁਣ ਜਿੱਦਾਂ ਵੇਖੋ ਪੁਰਾਣੇ ਜ਼ਮਾਨੇ ਪੰਜ ਛੇ ਭਰਾ, ਇੱਕੋ ਬੂਹਾ ਹੁੰਦਾ ਸੀ, ਇੱਕੋ ਗਲੀ ਹੁੰਦੀ ਸੀ, ਇੱਕੋ ਇਕੱਠੇ ਪੈਲੀਆਂ ਹੁੰਦੀਆਂ। ਹੁਣ ਦੇ ਜ਼ਮਾਨੇ ਭਰਾ ਭਰਾ ਨੂੰ ਨਹੀਂ ਵੇਖਦਾ ਹਨਾ। ਅੱਜ ਕੱਲ੍ਹ ਤੁਹਾਨੂੰ ਪਤਾ ਲੜਾਈਆਂ ਝਗੜਿਆਂ ਨੇ, ਨਿੱਕੀ ਨਿੱਕੀ ਗੱਲ। ਉਦੋਂ ਸਮਾਂ ਹੋਰ ਸੀ, ਉਦੋਂ ਆਪਾਂ ਇਕੱਠਾ ਚੁੱਲ੍ਹਾ ਬਾਲਦਾ, ਇਕੱਠੀ ਰੋਟੀ ਖਾਣੀ, ਇਕੱਠਾ ਪ੍ਰਸ਼ਾਦਾ ਪਾਣੀ ਛਕਣਾ, ਇਕੱਠੇ ਜਾਣਾ, ਇਕੱਠੇ ਗੱਡੀ 'ਚ ਬਹਿ ਕੇ ਜਾਣਾ। ਅੱਜ ਕੱਲ੍ਹ ਵੱਖ ਵੱਖ, ਕਲਯੁੱਗ ਤੁਹਾਨੂੰ ਪਤਾ ਸੋਸ਼ਲ ਮੀਡੀਆ ਆ ਗਿਆ ਵਾ, ਅੱਜ ਕੱਲ੍ਹ ਦੇ ਕੋਈ ਕਿਸੇ ਨੂੰ ਵੇਖਣਾ ਨਹੀਂ ਮੰਨਦਾ। ਆਪਾਂ ਅੰਕਲ ਹਰਦੀਪ ਸਿੰਘ ਤੋਂ ਹੋਰ ਜਾਣਕਾਰੀ ਲੈਂਦੇ ਹਾਂ ਵੀ ਉਦੋਂ ਚਿੱਠੀਆਂ ਦਾ ਜ਼ਮਾਨਾ, ਥੋੜ੍ਹਾ ਇਸ ਬਾਰੇ ਥੋੜ੍ਹਾ ਜਿਹਾ ਵਾਧਾ।
ਵੇਖੋ ਜੀ, ਉਦੋਂ ਅਸੀਂ ਜਦੋਂ ਕੋਈ ਵੀ ਆਪਣਾ ਧੀ ਪੁੱਤ ਨੂੰ ਵਿਆਹੀਦਾ ਹੁੰਦਾ ਸੀ, ਆਖੀਦਾ ਹੁੰਦਾ ਸੀਗਾ ਵੀ ਚਲੋ ਜਦੋਂ ਆਪਾਂ ਚਿੱਠੀ ਪਾਈ ਦੀ ਸੀ, ਉਹ ਚਿੱਠੀ ਕਿਤੇ ਹਫ਼ਤੇ ਬਾਅਦ, ਦੋ ਹਫ਼ਤਿਆਂ ਬਾਅਦ ਕਿਤੇ ਪਹੁੰਚਣੀ ਅਤੇ ਫਿਰ ਉੱਧਰੋਂ ਮੁੜ ਕੇ ਫਿਰ ਚਿੱਠੀ ਜਿਹੜੀ ਆ ਫਿਰ ਆਉਣੀ, ਫਿਰ ਉਹਦਾ ਜਵਾਬ ਆਉਣਾ ਅਤੇ ਓਨੇ ਚਿਰ ਨੂੰ ਕਈਆਂ ਘਰਾਂ ਦੇ ਵਿੱਚ ਕਲੇਸ਼ ਵੀ ਪੈ ਜਾਂਦੇ ਆ, ਕਈਆਂ ਘਰਾਂ ਦੇ ਵਿੱਚ ਨੂੰਹਾਂ ਧੀਆਂ ਆਪਸ ਵਿੱਚ, ਜਿਹੜੀਆਂ ਭੈਣਾਂ ਵਾ ਆਪਸ ਵਿੱਚ ਗੜਬੜ ਹੋ ਜਾਂਦੀ ਆ।
ਹਾਂਜੀ
ਅਤੇ ਅੱਜ ਕੱਲ੍ਹ ਤਾਂ ਫੋਨ ਦੇ ਉੱਤੇ ਮਿੰਟੋ ਮਿੰਟ ਹੀ ਫੋਨ ਲਾ ਲੈਂਦੀਆਂ ਅਤੇ ਮਿੰਟੋ ਮਿੰਟ ਹੀ ਭਰਾਵਾਂ ਨੂੰ ਗਲਤ ਮਲਤ ਦੱਸ ਕੇ ਅਤੇ ਲੜਾਈ ਪਵਾ ਲੈਂਦੀਆਂ।
ਹਾਂਜੀ
ਸੋ ਇਸ ਗੱਲ ਦਾ ਘਾਟਾ ਵੀ ਬਹੁਤ ਜ਼ਿਆਦਾ ਹੈ ਅਤੇ ਫਾਇਦਾ ਵੀ ਬਹੁਤ ਜ਼ਿਆਦਾ ਹੈ, ਕਿਉਂਕਿ ਜੇ ਆਪਾਂ ਨੂੰ ਕੋਈ ਚੰਗਾ ਕੋਈ ਸੁਨੇਹਾ ਦੇਣਾ ਕਿਸੇ ਨੂੰ ਤਾਂ ਉਸੇ ਵੇਲੇ ਆਪਾਂ ਨੈੱਟ ਦੇ ਉੱਤੇ ਸੁਨੇਹਾ ਦੇ ਦਿੰਦੇ ਹਾਂ, ਅਤੇ ਜੇ ਆਪਾਂ ਗਲਤ ਇਸਤੇਮਾਲ ਕਰਾਂਗੇ ਤਾਂ ਫਿਰ ਤਾਂ ਗਲਤ ਹੀ ਸਜ਼ਾਵਾਂ ਮਿਲਦੀਆਂ, ਕਿਉਂ ਵੀਰ ਜੀ?
ਹਾਂਜੀ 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 ਇਹ ਤਾਂ ਗੱਲ ਜਿੱਦਾਂ ਅੰਕਲ ਨੇ ਬਹੁਤ ਵਧੀਆ ਦੱਸਿਆ ਵੀ ਮੈਂ ਉਹ ਗਿਆਨ 'ਚ ਥੋੜ੍ਹਾ ਹੋਰ ਵਾਧਾ ਪਾਵਾਂ।
ਹਾਂਜੀ ਹੂੰ।
ਉਦੋਂ ਜਦੋਂ ਆ ਰਿਸ਼ ਆਪਣਾ ਵਿਆਹ ਸ਼ਾਦੀ ਹੁੰਦੇ ਸੀ, ਗਿਆਰਾਂ ਜਾਂ ਦਸ ਬੰਦੇ ਜਾਂਦੇ ਹੁੰਦੇ ਸੀ, ਨਾ ਜਿਹੜਾ ਦਾਜ ਵਰੀ ਵਾਲਾ ਸਿਸਟਮ ਹੋਣਾ, ਨਾ ਗੱਡੀਆਂ। ਅੱਜ ਕੱਲ੍ਹ ਤਾਂ ਮੂੰਹੋਂ ਕਹਿੰਦੇ ਵੀ ਗੱਡੀਆਂ ਦਿਓ, ਫਰਿੱਜਾਂ ਦਿਓ, ਏ ਏ ਸੀ ਦਿਓ। ਉਦੋਂ ਸਿੰਪਲ ਜ਼ਮਾਨਾ ਸੀ, ਉਦੋਂ ਤਾਂ ਇਹ ਵੀ ਨਹੀਂ ਪਤਾ ਲੱਗਦਾ ਹੁੰਦਾ ਸੀ ਕੁੜੀ ਨੇ ਮੁੰਡੇ ਨੇ ਮੁੰਡੇ ਨੇ ਆਪਦੇ ਮਾਂ ਪਿਓ ਜਾ ਕੇ ਵੇਖ ਆਉਂਦੇ ਵੀ ਕੁੜੀ ਕੰਮ ਕਰਦੀ ਆ, ਉਦੋਂ ਹੀ ਵੇਖਣਾ ਜਦੋਂ ਵਿਆਹ ਵਾ। ਇਹ ਬੜਾ ਵਧੀਆ ਸਰਕਲ ਆ।
ਚਲੋ ਖੈਰ ਜੀ, ਇਹ ਤਾਂ ਟੈਕਨੋਲੋਜੀ ਚਲੋ ਅੱਜ ਕੱਲ੍ਹ ਸਹੀ ਗੱਲ ਆ ਵੈਸੇ, ਜੇ ਕੁੜੀ ਨੂੰ ਸਗੋਂ ਮੁੰਡਾ ਪਸੰਦ ਆ ਜਾਵੇ ਤਾਂ ਮੁੜ ਕੇ ਇਹਦੇ ਵਿੱਚ ਗੜਬੜਾਂ ਨਹੀਂ ਹੁੰਦੀਆਂ।
ਹਾਂਜੀ
ਪਰ ਅੱਜ ਕੱਲ੍ਹ ਜਿਹੜੇ ਆ ਗੁੱਸੇ ਵੀ ਬਹੁਤ ਜ਼ਿਆਦਾ ਵੱਧ ਚੁੱਕੇ ਆ ਅਤੇ ਇਸ ਨਾਲ ਫਿਰ ਮੁੜ ਕੇ ਗੱਲਾਂ ਵੀ ਬਹੁਤ ਵੱਧ ਜਾਂਦੀਆਂ ਅਤੇ ਉਸੇ ਵੇਲੇ ਹੀ ਆਪਦੇ ਮਾਂ ਪਿਓ ਨੂੰ ਅਗਲੀਆਂ ਫੋਨ ਲਾ ਦਿੰਦੀਆਂ ਵਾ, ਲਓ ਜੀ ਮੇਰੇ ਨਾਲ ਮੇਰੇ ਘਰ ਵਾਲੇ ਨੇ ਆਹ ਗੱਲ ਕੀਤੀ, ਉਹ ਕੀਤੀ।
ਹਾਂਜੀ ਹਾਂਜੀ ਹਾਂਜੀ
ਵੈਸੇ ਇਹ ਗੱਲ ਗਲਤ ਨਹੀਂ, ਸਹੀ ਵੀ ਹੈਗੀ ਆ ਅਤੇ ਗਲਤ ਵੀ ਬਹੁਤ ਜ਼ਿਆਦਾ ਆ।
ਹਾਂਜੀ।
ਅਤੇ ਸੋ ਅੱਜ ਕੱਲ੍ਹ ਜਿਹੜਾ ਵਾ ਟੈਕਨੋਲੋਜੀ ਦਾ ਵੇਲਾ ਹੈ ਅਤੇ ਸਾਇੰਸ ਯੁੱਗ ਆ ਅਤੇ ਆਪਾਂ ਨੂੰ ਨੈੱਟ ਦਾ ਬਹੁਤ ਫਾਇਦਾ ਅਤੇ ਫਾਇਦਾ ਲੈਣਾ ਚਾਹੀਦਾ ਹੈ, ਗਲਤ ਇਸਤੇਮਾਲ ਨਹੀਂ ਕਰਨਾ ਚਾਹੀਦਾ।
ਜਿੱਦਾਂ ਵੇਖੋ, ਅੰਕਲ ਹਰਦੀਪ ਸਿੰਘ ਨੇ ਬੜੀ ਵਧੀਆ ਜਾਣਕਾਰੀ ਦਿੱਤੀ, ਇੰਟਰ ਯੁੱਗ ਬਾਰੇ ਵੀ ਦਿੱਤੀ, ਵੀ ਕਿੱਦਾਂ ਪੁਰਾਣੇ ਪੁਰਾਣਾ ਸੱਭਿਆਚਾਰ ਬਾਰੇ, ਪੁਰਾਣੀ ਵਿਰਾਸਤ ਬਾਰੇ, ਕਿੱਦਾਂ ਲੋਕੀ ਰਹਿੰਦੇ ਸੀ, ਇਕੱਠੇ ਰਹਿੰਦੇ ਸੀ, ਵਿਆਹ ਸ਼ਾਦੀਆਂ ਬਾਰੇ ਸਾਰੀ ਇਨਫੋਰਮੇਸ਼ਨ ਜਾਣਕਾਰੀ ਦਿੱਤੀ ਆ ਪੁਰਾਣੀਆਂ ਚੀਜ਼ਾਂ। ਆਪਾਂ ਵੇਖੋ ਹੁਣ ਸੋਸ਼ਲ ਮੀਡੀਆ ਟੈਕਨੋਲੋਜੀ ਆ ਗਈ ਆ, ਵੀ ਹੁਣ ਮੋਬਾਇਲ ਦੀ ਵਰਤੋਂ ਆ ਗਈ, ਇੰਨਾ ਹੀ ਜਿੰਨਾ ਇਹਦਾ ਬੈਨੀਫਿਟ ਓਨਾ ਨੈਗੇਟਿਵ ਹੋ ਗਿਆ ਵੀ ਲੜਾਈਆਂ ਝਗੜੇ ਵੱਧ ਗਏ ਆ, ਪਰ ਆਪਾਂ ਨੂੰ ਥੋੜ੍ਹੀਆਂ ਪੁਰਾਣੀਆਂ ਵਿਰਾਸਤਾਂ, ਪੁਰਾਣਾ ਪਹਿਰਾਵਾ।
ਵੇਖੋ ਜੀ, ਜੇ ਆਪਾਂ ਇਹਦੇ ਵਿੱਚ ਚੰਗੇ ਕੰਮ ਕਰਾਂਗੇ ਤੇ ਆਪਾਂ ਨੂੰ ਚੰਗਾ ਹੀ ਫਾਇਦਾ ਮਿਲਣਾ ਵਾ, ਤੇ ਜੇ ਆਪਾਂ ਗਲਤ ਗਲਤ ਇਸ ਤਰ੍ਹਾਂ ਇਹਦਾ ਯੂਜ਼ ਕਰਾਂਗੇ ਤੇ ਆਪਾਂ ਆਪਾਂ ਨੂੰ ਗਲਤੀਆਂ ਮਿਲਣੀਆਂ ਵਾ। ਸੋ ਅੱਜ ਕੱਲ੍ਹ ਦਾ ਯੁੱਗ ਜਿਹੜਾ ਵਾ ਬਹੁਤ ਵਧੀਆ ਯੁੱਗ ਵੀ ਹੈਗਾ ਵਾ, ਤੇ ਜੇ ਆਪਾਂ ਇਹੋ ਜਿਹੇ ਪਾਸੇ ਗਲਤ ਪਾਸੇ ਲਾਈਏ ਤੇ ਇਹ ਬੁਰਾ ਯੁੱਗ ਵੀ ਹੈਗਾ ਵਾ।
ਅਤੇ
ਤੇ ਸੋ ਇਸ ਕਰਕੇ ਆਪਾਂ ਨੂੰ ਜਿਹੜਾ ਵਾ ਚੰਗੇ ਪਾਸੇ ਲਾਉਣਾ ਚਾਹੀਦਾ ਵਾ, ਚੰਗੇ ਚੋਂ ਗੁਣ ਸਿੱਖਣੇ ਚਾਹੀਦੇ ਆ, ਜਿਵੇਂ ਕਿ ਪੜ੍ਹਾਈ ਕਰਨੀ ਚਾਹੀਦੀ ਆ ਜਾਂ ਹੋਰ ਕੋਈ ਵੀ ਸਾਇੰਸ ਦਾ ਯੁੱਗ ਆ, ਦਵਾਈਆਂ ਦਵਾਈਆਂ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਇੰਟਰਨੈਟ ਦੇ ਉੱਤੇ ਵੀ ਆਹ ਗਲਤ ਆ, ਸਹੀ ਆ, ਇਹਦੀ ਡੇਟ ਲੰਘੀ ਆ, ਉਹ ਆ।
ਅਤੇ
ਕੰਪਨੀਆਂ ਦਾ ਵੀ ਪਤਾ ਲੱਗ ਜਾਂਦਾ, ਰੇਟ ਦਾ ਵੀ ਅੱਜ ਕੱਲ੍ਹ ਪਤਾ ਲੱਗ ਜਾਂਦਾ। ਅਤੇ ਇਸ ਕਰਕੇ ਜੇ ਆਪਾਂ ਇਹਨੂੰ ਸਹੀ ਯੂਜ਼ ਕਰਾਂਗੇ ਤਾਂ ਇਹ ਸਹੀ ਕੰਮ ਕਰਦਾ ਵਾ। ਅਤੇ
ਬੜਾ ਵਧੀਆ ਅੰਕਲ ਹਰਦੀਪ ਸਿੰਘ ਨੇ ਜਾਣਕਾਰੀ 'ਚ ਵਾਧਾ ਪਾਇਆ ਵੀ ਕਿੱਦਾਂ ਕੀ ਕੀ ਪ੍ਰੋਸੈਸ, ਪੁਰਾਣੀਆਂ ਵਿਰਾਸਤਾਂ, ਕਿ ਪੁਰਾਣੇ ਸਾਰੇ ਸੱਭਿਆਚਾਰ ਬਾਰੇ ਪੁਰਾਣੀਆਂ ਗੱਲਾਂ ਦੱਸੀਆਂ। ਇਸ ਕਰਕੇ ਦਾਸ ਇੱਥੇ ਹੀ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।